ਇੱਕ ਗਾਹਕ ਤਸਵੀਰਾਂ ਦੀ ਦੁਕਾਨ 'ਤੇ ਗਿਆ। ਉਸ ਨੇ ਉੱਥੇ ਅਜੀਬ ਤਸਵੀਰਾਂ ਦੇਖੀਆਂ। ਪਹਿਲੀ ਤਸਵੀਰ 'ਚ ਚਿਹਰਾ ਪੂਰੀ ਤਰ੍ਹਾਂ ਵਾਲਾਂ ਨਾਲ ਢਕਿਆ ਹੋਇਆ ਸੀ ਤੇ ਪੈਰਾਂ 'ਤੇ ਖੰਭ ਸਨ। ਦੂਜੀ ਤਸਵੀਰ 'ਚ ਸਿਰ ਪਿੱਛੇ ਤੋਂ ਗੰਜਾ ਸੀ। ਗਾਹਕ ਨੇ ਪੁੱਛਿਆ ਕਿ ਇਹ ਤਸਵੀਰ ਕਿਸ ਦੀ ਹੈ? ਦੁਕਾਨਦਾਰ ਨੇ ਕਿਹਾ, ਮੌਕੇ ਦੀ। ਗਾਹਕ ਨੇ ਪੁੱਛਿਆ, ਇਸ ਦਾ ਚਿਹਰਾ ਵਾਲਾਂ ਨਾਲ ਕਿਉਂ ਢਕਿਆ ਹੋਇਆ ਹੈ? ਦੁਕਾਨਦਾਰ ਨੇ ਕਿਹਾ, ਕਿਉਂਕਿ ਜਦੋਂ ਮੌਕਾ ਆਉਂਦਾ ਹੈ ਤਾਂ ਮਨੁੱਖ ਉਸ ਨੂੰ ਪਛਾਣਦਾ ਨਹੀਂ। ਗਾਹਕ ਨੇ ਪੁੱਛਿਆ, ਤੇ ਇਸ ਦੇ ਪੈਰਾਂ 'ਤੇ ਖੰਭ ਕਿਉਂ ਹਨ? ਦੁਕਾਨਦਾਰ ਨੇ ਕਿਹਾ, ਇਹ ਇਸ ਲਈ ਕਿਉਂਕਿ ਜੇਕਰ ਇਹਨਾਂ ਦੀ ਵਰਤੋਂ ਨਾ ਕੀਤੀ ਜਾਵੇ ਤਾਂ ਇਹ ਤੁਰੰਤ ਉੱਡ ਜਾਂਦੇ ਹਨ। ਗਾਹਕ ਨੇ ਫਿਰ ਪੁੱਛਿਆ, ਤੇ ਦੂਜੀ ਤਸਵੀਰ 'ਚ ਪਿਛਲੇ ਪਾਸੇ ਤੋਂ ਇਹ ਗੰਜਾ ਸਿਰ ਕਿਸ ਦਾ ਹੈ? ਦੁਕਾਨਦਾਰ ਨੇ ਕਿਹਾ, ਇਹ ਵੀ ਮੌਕਾ ਹੈ। ਜੇਕਰ ਤੁਸੀਂ ਮੌਕੇ ਨੂੰ ਸਾਹਮਣਿਓਂ ਵਾਲਾਂ ਨਾਲ ਫੜ ਲੈਂਦੇ ਹੋ ਤਾਂ ਇਹ ਤੁਹਾਡਾ ਹੈ। ਜੇਕਰ ਤੁਸੀਂ ਉਸ ਨੂੰ ਥੋੜ੍ਹੀ ਦੇਰ ਬਾਅਦ ਫੜਨ ਦੀ ਕੋਸ਼ਿਸ਼ ਕੀਤੀ ਤਾਂ ਪਿਛਲਾ ਗੰਜਾ ਸਿਰ ਹੀ ਹੱਥ ਆਵੇਗਾ ਤੇ ਮੌਕਾ ਹੱਥੋਂ ਖਿਸਕ ਜਾਵੇਗਾ। ਇਹਨਾਂ ਤਸਵੀਰਾਂ ਦਾ ਭੇਤ ਜਾਣ ਕੇ ਗਾਹਕ ਹੈਰਾਨ ਹੋਇਆ, ਪਰ ਹੁਣ ਉਹ ਗੱਲ ਸਮਝ ਗਿਆ ਸੀ। ਪ੍ਰਸੰਗ ਦਾ ਸਾਰ ਇਹ ਹੈ ਕਿ ਲੋਕ ਅਕਸਰ ਕਹਿੰਦੇ ਹਨ, ਸਾਨੂੰ ਮੌਕਾ ਨਹੀਂ ਮਿਲਿਆ, ਪਰ ਇਹ ਆਪਣੀ ਜ਼ਿੰਮੇਵਾਰੀ ਤੋਂ ਭੱਜਣ ਤੇ ਆਪਣੀ ਗਲਤੀ ਲੁਕਾਉਣ ਦਾ ਬਸ ਬਹਾਨਾ ਹੈ। ਪਰਮਾਤਮਾ ਨੇ ਸਾਨੂੰ ਬਹੁਤ ਸਾਰੇ ਮੌਕਿਆਂ ਵਿਚਾਲੇ ਜਨਮ ਦਿੱਤਾ ਹੈ। ਮੌਕੇ ਹਮੇਸ਼ਾ ਸਾਡੇ ਸਾਹਮਣੇ ਆਉਂਦੇ ਹਨ ਤੇ ਜਾਂਦੇ ਹਨ, ਪਰ ਅਸੀਂ ਉਹਨਾਂ ਨੂੰ ਪਛਾਣਦੇ ਨਹੀਂ ਜਾਂ ਉਹਨਾਂ ਨੂੰ ਪਛਾਣਨ 'ਚ ਦੇਰ ਕਰ ਦਿੰਦੇ ਹਾਂ ਤੇ ਕਈ ਵਾਰ ਅਸੀਂ ਇਸ ਨੂੰ ਸਿਰਫ ਇਸ ਲਈ ਗੁਆ ਦਿੰਦੇ ਹਾਂ ਕਿਉਂਕਿ ਅਸੀਂ ਵੱਡੇ ਮੌਕੇ ਦੀ ਉਡੀਕ ਕਰਦੇ ਹਾਂ। ਹਾਲਾਂਕਿ ਮੌਕਾ ਵੱਡਾ ਜਾਂ ਛੋਟਾ ਨਹੀਂ ਹੁੰਦਾ, ਸਾਨੂੰ ਹਰ ਮੌਕੇ ਨੂੰ ਪਛਾਣਨਾ ਚਾਹੀਦਾ ਹੈ ਤੇ ਇਸ ਦਾ ਪੂਰਾ ਲਾਭ ਲੈਣਾ ਚਾਹੀਦਾ ਹੈ।